मान्योग डीजीपी साहब पंजाब मान्योग डीआईजी साहब फिरोजपुर और मान्योग एसएसपी साहब फाजिल्का श्री वीरेंद्र बराड़ जी ਵੱਲੋਂ ਜਿਹੜਾ ਨਸ਼ਾ ਤਸਕਰਾਂ ਖਿਲਾਫ ਮਹਿੰਮ ਚਲਾਈ ਗਈ ਆ ਉਹਦੇ ਵਿੱਚ ਜਲਾਲਾਬਾਦ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਆ ਜਿਹਦੇ ਤਹਿਤ ਥਾਣਾ सदर ਜਲਾਲਾਬਾਦ ਦੇ ਵਿੱਚ ਮੁਖੌਸਰ ਗੁਰਤੇਜ ਸਿੰਘ ਵੱਲੋਂ ਦੋ ਵਿਅਕਤੀਆਂ ਨੂੰ ਕਾਬੂ ਕਰਕੇ ਉਨ੍ਹਾਂ ਪਾਸੋਂ 511 ਗ੍ਰਾਮ ਹੈਰਵਨ ਬ੍ਰੰਮ ਕੀਤੀ ਗਈ ਹੈ ਔਰ ਉਸ ਦੇ ਨਾਲ ਹੀ ਇੱਕ ਚਾਈਨਾ ਮੇਡ 30 ਬੋਲਟ ਪਿਸਤਲ ਪਲੱਸ ਇੱਕ ਜਿੰਦਾ ਕਾਟਰੀਜ ਵੀ ਬ੍ਰੰਮ ਕੀਤਾ ਗਿਆ ਇਸ ਤੋਂ ਇਲਾਵਾ ਇਹਨਾਂ ਕੋਲੋਂ ਇੱਕ ਲਖਜ਼ਾਰ ਹੁੰਡਾਈ ਦੀ ਗੱਡੀ ਵੀ ਬ੍ਰੰਮਦ ਹੋਈ ਹੈ ਸੋ ਅੱਜ ਇਹਨਾਂ ਨੂੰ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ 4 ਦਿਨ ਦਾ ਰਿਮਾਂਡ ਲਿਆ ਔਰ ਉਮੀਦ ਆ ਇਹਨਾਂ ਨੂੰ ਜਲਦੀ ਹੋਰ ਵੀ ਕੋਈ ਅਸੀਂ ਰਿਕਵਰੀ ਕਰਾਂਗੇ ਅ ਮੁੱਢਲੀ ਪਛੇਛ ਇਹ ਗੱਲ ਸਾਹਮਣੇ ਆਈ ਹੈ ਨਵਦੀਪ ਸਿੰਘ ਉਰਫ ਲਵਲੀ ਦੇ ਖਿਲਾਫ ਆ थाना ਸ਼ਾਹਕੋਟ ਦੇ ਵਿੱਚ ਮਕਦਮਾ ਨੰਬਰ 250 ਆ 2022 ਦੇ ਵਿੱਚ ਦਰਜ ਹੋਇਆ ਉਹ ਵੀ ਐਨਡੀਪੀਐਸ ਕਟ ਦੇ ਤਹਿਤ ਦਰਜ ਹੋਇਆ